ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਰਾਮਦਾਸ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਤੁਸੀਂ ਆਪਣੇ ਘਰੇ ਸਦਾ ਖੁਸ਼ ਰਹੋ, ਮੇਰੀ ਇਹੀ ਅਰਦਾਸ ਆ ਵਾਹਿਗੁਰੂ ਅੱਗੇ। ਸੋ ਮੈਂ ਵੀ ਖੁਸ਼ ਹਾਂ, ਤੁਸੀਂ ਵੀ ਖੁਸ਼ ਰਹੋ। ਤੇ ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਵੀ ਲਾਲਚ ਬੁਰੀ ਬਲਾ ਹੁੰਦੀ ਹੈ। ਲਾਲਚ ਬੁਰੀ ਬਲਾ ਕਿਵੇਂ ਹੁੰਦੀ ਹੈ, ਆਪਾਂ ਤੁਹਾਨੂੰ ਉਹਦੇ ਬਾਰੇ ਡਿਟੇਲ 'ਚ ਦੱਸਾਂਗੇ, ਜਿੰਨਾ ਕੁ ਮੈਂ ਸੁਣਿਆ ਲੋਕਾਂ ਤੋਂ। ਵੈਸੇ ਦੇਖੋ, ਦੇਖਿਆ ਜਾਵੇ ਵੀ ਅੱਖੀਂ ਤਾਂ ਕਿਸੇ ਨੇ ਕੋਈ ਚੀਜ਼ ਨਹੀਂ ਦੇਖੀ ਹੁੰਦੀ ਹੈ ਨਾ, ਕਿਉਂਕਿ ਅੱਖੀਂ ਤਾਂ ਆਪਾਂ ਵੱਧ ਤੋਂ ਵੱਧ ਘਟਨਾ ਦੇਖ ਲੈਂਦੇ ਹਾਂ, ਲੜਾਈਆਂ ਦੇਖ ਲੈਂਦੇ ਹਾਂ, ਕੁਛ ਹੋਰ ਦੇਖ ਲੈਂਦੇ ਹਾਂ, ਪਰ ਕੁਛ ਸਟੋਰੀਆਂ ਐਸੀਆਂ ਹੁੰਦੀਆਂ ਆਪਾਂ ਅੱਖੀਂ ਨਹੀਂ ਦੇਖੀਆਂ ਹੁੰਦੀਆਂ, ਪਰ ਆਪਣੇ ਪੁਰਖਿਆਂ ਨੇ ਸੁਣਾਈਆਂ ਹੁੰਦੀਆਂ, ਪਰ ਆਪਾਂ ਨੂੰ ਉਹਨਾਂ 'ਤੇ ਵਿਸ਼ਵਾਸ ਆਉਂਦਾ ਹੈ ਨਾ, ਆਪਾਂ ਨੂੰ ਕਾਇਮ ਰਹਿਣਾ ਚਾਹੀਦਾ। ਅੱਜ ਆਪਾਂ ਗੱਲ ਕਰਦੇ ਹਾਂ ਜੀ ਲਾਲਚ ਬੁਰੀ ਬਲਾ ਹੁੰਦਾ। ਉਹ ਕਿਵੇਂ ਹੁੰਦਾ ਹੈ, ਮੇਰੀ ਦਾਦੀ ਮੰਮਾ ਸੁਣਾਉਂਦੇ ਹੁੰਦੇ ਸੀ, ਮੈਂ ਵੀ ਅੱਜ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਂ ਵੀ ਉਹਨਾਂ, ਦੇਖੋ ਜੀ, ਕਿਸੇ ਨੂੰ ਨਹੀਂ ਪਤਾ ਵੀ ਦੁਨੀਆ 'ਤੇ ਸੱਚ ਕੀ ਆ ਹੈ ਨਾ, ਪਰ ਜਿੱਦਾਂ ਮੇਰੀ ਦਾਦੀ ਗੱਲਾਂ ਸੁਣਾਉਂਦੀ ਹੁੰਦੀ ਵੀ ਅਸੀਂ ਉਹਦੇ 'ਤੇ ਅਮਲ ਕਰਦੇ ਸੀ, ਉਵੇਂ ਅਸੀਂ ਚੱਲੇ ਹਾਂ। ਉਹਨਾਂ ਚੀਜ਼ਾਂ ਤੋਂ ਅਸੀਂ ਡਰਦੇ ਹਾਂ ਵੀ ਜਿਵੇਂ ਸਾਡੇ ਦਾਦੀ ਦਾਦੀਆਂ ਕਹਿ ਦਿੰਦੇ ਵੀ ਐਂ ਨਹੀਂ ਕਰਨਾ ਚਾਹੀਦਾ, ਇਹ ਗਲਤ ਹੁੰਦਾ, ਮਾੜਾ ਹੁੰਦਾ, ਮੈਂ ਉਵੇਂ ਚੱਲਦੀ ਹਾਂ। ਇਹ ਸਟੋਰੀ ਬੜੀ ਇੰਟਰਸਟਿੰਗ ਹੈ, ਮੈਂ ਤੁਹਾਨੂੰ ਸੁਣਾਉਣੀ ਹੈ। ਮੇਰੀ ਦਾਦੀ ਮੰਮਾ ਨੇ ਮੈਨੂੰ ਸੁਣਾਈ ਸੀ। ਬਹੁਤ ਛੋਟੀ ਹੁੰਦੀ ਸੀ ਮੈਂ, ਸੰਧਿਆ ਸੰਧਿਆ ਕੰਮ ਨਿਬੇੜ ਕੇ ਆਪਦੀ ਦਾਦੀ ਕੋਲੋਂ ਗੱਲਾਂ ਸੁਣਦੀ ਹੁੰਦੀ ਸੀ, ਕਿਉਂਕਿ ਮੇਰੇ ਮਾਂ ਤਾਂ ਹੈ ਨਹੀਂ ਸੀ ਜੀ। ਅਤੇ ਮੇਰੇ ਜਨਮ ਦੇ ਦੌਰਾਨ ਹੀ ਮੇਰੀ ਮਾਂ ਮਰ ਗਈ ਸੀਗੀ। ਮੈਂ ਨੌ ਕੁ ਮਹੀਨਿਆਂ ਦੀ ਸੀ ਅਤੇ ਮੈਨੂੰ ਪਸੰਦ ਨਹੀਂ ਸੀ ਕਰਦਾ ਕੋਈ ਵੀ। ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਮਾੜੇ ਕਰਮ ਵਾਲੀ ਕਹਿ ਦਿੰਦੇ ਸੀ ਨਾ ਵੀ ਇਹ ਜੰਮੀ ਅਤੇ ਮਾਂ ਮਰ ਗਈ। ਠੀਕ ਹੈ, ਮੈਂ ਮਾੜੇ ਕਰਮ ਵਾਲੀ ਹੈਗੀ, ਮੈਂ ਮੰਨਦੀ ਹਾਂ, ਕੋਈ ਚੱਕਰ ਨਹੀਂ। ਆਪਾਂ ਨੂੰ ਜ਼ਿੰਦਗੀ 'ਚ ਕਿਸੇ ਪੱਖੋਂ ਕੋਈ ਵੀ ਪਿਆਰ ਨਹੀਂ ਮਿਲਿਆ, ਕਿਸੇ ਰਿਸ਼ਤੇ ਨੇ ਆਪਾਂ ਨੂੰ ਪਿਆਰ ਨਹੀਂ ਕੀਤਾ। ਠੀਕ ਆ ਜੀ, ਅਤੇ ਆਪਾਂ ਸਪਸ਼ਟ ਬੋਲਦੇ ਹਾਂ, ਸੱਚ ਬੋਲਦੇ ਹਾਂ, ਸੱਚ ਬੋਲਣਾ ਪਾਪ ਆ ਤਾਂ ਆਪਾਂ ਕਰ ਰਹੇ ਹਾਂ, ਕੋਈ ਗੱਲ ਨਹੀਂ ਜੀ। ਪਰ ਰੱਬ ਦੀ ਕਚਹਿਰੀ 'ਚ ਆਪਾਂ ਜਾ ਕੇ ਲੇਖਾ ਦੇਣਾ ਵੀ ਮਹਾਰਾਜ ਅਸੀਂ ਝੂਠ ਨਹੀਂ ਬੋਲਿਆ, ਲੋਕਾਂ ਵਾਂਗੂ ਝੂਠੀ ਜ਼ਿੰਦਗੀ ਨਹੀਂ ਜਿਊਏ, ਜੋ ਸਾਡੀ ਜ਼ਿੰਦਗੀ 'ਚ ਸੀ ਅਸੀਂ ਉਹੀ ਦੱਸਿਆ। ਠੀਕ ਹੈ, ਅਸੀਂ ਝੂਠੀ ਸ਼ਾਨ ਵਾਲੇ ਬੰਦੇ ਨਹੀਂ ਹੈਗੇ ਜੀ, ਅਸੀਂ ਸਿੱਧੇ ਸਾਦੇ ਬੰਦੇ ਹਾਂ। ਨਾ ਸਾਨੂੰ ਝੂਠ ਬੋਲਣਾ ਪਸੰਦ ਆ, ਨਾ ਹੀ ਅਸੀਂ ਝੂਠੀ ਲਾਈਫ ਜਿਉਣਾ ਪਸੰਦ ਆ। ਤਾਂ ਉਹ ਇਨਸਾਨ ਹੋਰ ਹੋਣਗੇ ਜਿਹੜੇ ਕਿਸੇ ਦੇ ਦਿਲ 'ਤੇ ਸੱਟ ਮਾਰ ਕੇ, ਕਿਸੇ ਦੇ ਅਰਮਾਨਾਂ ਨੂੰ ਤੋੜ ਕੇ ਆਪਣੇ ਆਪ ਨੂੰ ਚੰਗਾ ਕਹਾਉਂਦੇ ਆ। ਸੋ ਆਪਾਂ ਉਹਨਾਂ 'ਚੋਂ ਹੈ ਨਹੀਂ ਵੀਰੇ, ਆਪਾਂ ਜੈਸੇ ਹਾਂ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਸਟੋਰੀ ਸੁਣਾਉਣੀ ਆ ਵੀ ਲਾਲਚ ਬੁਰੀ ਬਲਾ ਕਿਵੇਂ ਹੁੰਦਾ। ਲਾਲਚ ਬੁਰੀ ਬਲਾ ਇਹ ਹੁੰਦਾ ਜੀ, ਮੇਰੀ ਦਾਦੀ ਨੇ ਸਟੋਰੀ ਸੁਣਾਈ, ਕਹਿੰਦੀ ਵੀ ਇੱਕ ਬਾਂਦਰ, ਇੱਕ ਬਘਿਆੜ ਤੇ ਇੱਕ ਸ਼ੇਰ, ਦੀਪੂ ਆਵਾਜ਼ ਘੱਟ ਕਰ ਲਾ, ਤੇ ਉਹ ਤਿੰਨੇ ਦੋਸਤ ਹੁੰਦੇ ਆ, ਫਰੈਂਡ ਹੁੰਦੇ ਆ ਆਪਣੇ ਵੀ। ਦੀਪੂ ਮੈਂ ਇਰੀਟੇਟ ਹੋ ਰਹੀ ਹਾਂ। ਤੇ ਉਹ ਆਪ ਦੀ ਫਰੈਂਡ ਹੁੰਦੇ ਆ ਜੀ। ਉਹ ਇੱਕ ਮਤਲਬ ਪਿੱਪਲ ਦੇ ਉੱਪਰ ਰਹਿੰਦੇ ਹੁੰਦੇ ਆ ਤਿੰਨੇ, ਬੜੇ ਗੁੱਡ ਫਰੈਂਡ ਹੁੰਦੇ ਆ ਉਹ। ਮੈਂ ਤੁਹਾਨੂੰ ਸਮਝਣ ਵਾਲੇ ਸਮਝ ਜਾਣਗੇ, ਇੱਕ ਦੱਸਦੀ ਆ ਵੀ ਲਾਲਚ ਬੁਰੀ ਬਲਾ ਹੁੰਦਾ। ਤੇ ਉਹ ਤਿੰਨਾਂ ਕੋਲੇ ਇੱਕ ਇੱਕ ਗੁਣ ਹੁੰਦਾ।
ਸ਼ੇਰ ਕੋਲੇ ਵੀ ਗੁਣ ਹੁੰਦਾ, ਬਾਂਦਰ ਕੋਲੇ ਵੀ ਹੁੰਦਾ ਅਤੇ ਬਘਿਆੜ ਕੋਲੇ ਵੀ ਹੁੰਦਾ। ਉਹ ਇੱਕ ਦਿਨ ਮਤਲਬ ਇੱਕ ਵਿਚਾਰਾ ਅੰਨ੍ਹਾ ਹੁੰਦਾ, ਅੰਨ੍ਹਾ ਬੰਦਾ ਹੁੰਦਾ, ਉਹਨੂੰ ਘਰ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮੈਨੂੰ ਵਾਧੂ ਸਮਝਿਆ ਜਾਂਦਾ ਸੀ, ਉਹਨੂੰ ਵੀ ਵਿਚਾਰੇ ਨੂੰ ਵਾਧੂ ਸਮਝਿਆ ਜਾਂਦਾ ਸੀ, ਕਿਉਂਕਿ ਉਹਨੂੰ ਦਿਸਦਾ ਨਹੀਂ ਸੀ। ਉਹਨੂੰ ਰੋਟੀ ਵੀ ਉਹ ਫੜਾਉਂਦੇ, ਵਿਚਾਰਾ ਟੋਹ ਟੂਹ ਕੇ ਖਾਂਦਾ ਹੈ ਨਾ, ਅਤੇ ਨਵਾਉਣਾ ਧਵਾਉਣਾ, ਸਮਝ ਲਓ ਵੀ ਉਹ ਬੋਝ ਸੀਗਾ ਪਰਿਵਾਰ 'ਤੇ। ਬੋ ਪਹਿਲਾਂ ਵਾਲੇ ਜ਼ਮਾਨੇ 'ਚ ਲਾ ਲਓ, ਅੱਜ ਵਾਲੇ 'ਚ ਲਾ ਲਓ ਜੀ, ਬਿਮਾਰ ਬੰਦੇ ਨੂੰ ਤਾਂ ਬੋਝ ਹੀ ਸਮਝਿਆ ਜਾਂਦਾ ਹੈ ਨਾ। ਜਿੰਨਾ ਚਿਰ ਤੁਸੀਂ ਤੁਹਾਡੇ ਆਹ ਹੱਥ ਚੱਲਦੇ ਆ ਤਾਂ ਤੁਹਾਨੂੰ ਸਭ ਪਿਆਰ ਕਰਦਾ, ਜਦੋਂ ਤੁਹਾਡੇ ਹੱਥ ਜਾਂ ਤੁਸੀਂ ਬਿਮਾਰੀ ਨਾਲ ਲੜਨ ਲੱਗ ਜਾਂਦੇ ਹੋ ਤਾਂ ਤੁਹਾਨੂੰ ਕੋਈ ਪਿਆਰ ਨਹੀਂ ਕਰਦਾ। ਇਹ ਗੱਲ ਸੱਚ ਹੈ, ਮੰਨੋ ਨਾ ਮੰਨੋ ਤੁਹਾਡੀ ਮਰਜ਼ੀ ਹੈ, ਠੀਕ ਹੈ। ਸਲਾਮਾਂ ਤੁਹਾਡੇ ਪੈਸੇ ਨੂੰ ਅਤੇ ਤੁਹਾਡੀ ਸਿਹਤ ਨੂੰ ਹੁੰਦੀਆਂ। ਜਿੱਦਣ ਤੁਹਾਡੀ ਸਿਹਤ ਬੇਕਾਰ ਹੋ ਜਾਂਦੀ, ਤੁਹਾਡੇ ਕੋਲ ਪੈਸਾ ਨਹੀਂ ਹੁੰਦਾ, ਤੁਹਾਨੂੰ ਕੋਈ ਨਹੀਂ ਜਾਣਦਾ, ਕੋਈ ਨਹੀਂ ਜਾਣਦਾ ਤੁਸੀਂ ਕੌਣ ਹੋ। ਸੋ ਉਹ ਸਟੋਰੀ ਮੈਂ ਹੁਣ ਤੁਹਾਨੂੰ ਸੁਣਾਉਣੀ ਹੈ ਵੀ ਉਹ ਉਹ ਅੰਨੇ ਨੂੰ ਬਾਰ-ਬਾਰ ਕਹਿ ਦਿੰਦੇ ਆ ਵੀ ਵੀ ਇਹ ਤਾਂ ਬੋਝ ਹੈ, ਬੋਝ ਹੈ, ਬੋਝ ਹੈ। ਅਤੇ ਇੱਕ ਦਿਨ ਮਤਲਬ ਜਿਹੜੀ ਉਹਦੀ ਅੰਨੇ ਦੀ ਭਾਬੀ ਹੁੰਦੀ ਹੈ, ਉਹ ਕਹਿ ਦਿੰਦੀ ਆ ਆਪਦੇ ਘਰ ਵਾਲੇ ਨੂੰ ਵੀ ਜਾਂ ਤਾਂ ਘਰ ਦੇ ਵਿੱਚ ਇਹ ਰਹੂਗਾ ਅਤੇ ਜਾਂ ਘਰ ਦੇ ਵਿੱਚ ਮੈਂ ਰਹੂੰਗੀ, ਮੈਥੋਂ ਨਹੀਂ ਇਹਦਾ ਕਾਵਾ ਝੱਲਿਆ ਜਾਂਦਾ। ਵੀ ਉਹਨੂੰ ਵਿਚਾਰੇ ਨੂੰ ਐਂ ਵੀ ਇਹ ਅੰਨਾ ਕਿਹੜਾ ਕੰਮ ਕਰਦਾ, ਵਾਧੂ ਸਾਡੀਆਂ ਰੋਟੀਆਂ ਖਾਂਦਾ। ਮੈਂ ਥੋੜ੍ਹਾ ਜਿਹਾ ਤੁਹਾਨੂੰ ਫਾਸਟ ਸੁਣਾਉਂਗੀ, ਸਟੋਰੀ ਤਾਂ ਕਾਫੀ ਵੱਡੀ ਸੀ। ਉੱਥੋਂ ਭਾਈ ਉਹ ਅੰਨੇ ਨੂੰ ਉਹਦਾ ਭਰਾ ਕਹਿੰਦਾ ਨਾ ਵੀ ਮੈਂ ਤੈਨੂੰ ਕਿਤੇ ਛੱਡ ਕੇ ਆਉਣਾ, ਵੀ ਉੱਥੇ ਇਲਾਜ ਕਰਦੇ ਆ ਅੱਖਾਂ ਦਾ, ਅਤੇ ਤੂੰ ਉੱਥੇ ਆਪਦਾ ਇਲਾਜ ਕਰਵਾ ਲਈ, ਫਿਰ ਮੈਂ ਤੈਨੂੰ ਲੈ ਆਊਂਗਾ। ਉਹ ਅੰਨਾ ਸੀ ਵਿਚਾਰਾ, ਉਹਨੂੰ ਤਾਂ ਐਂ ਸੀ ਮੈਨੂੰ ਜੱਗ ਦਿਸੇ ਹੈ ਨਾ, ਵੀ ਮੈਂ ਜੱਗ ਦੇਖਾਂ, ਮੈਂ ਵੀ ਖੁਸ਼ ਰਵਾਂ। ਉਹ ਅੰਨਾ ਭਾਈ ਵਿਚਾਰੇ ਨੂੰ ਮਤਲਬ ਉਹਦਾ ਭਰਾ ਲਈ ਜਾਂਦਾ ਵਿਚਾਰੇ ਨੂੰ, ਲਈ ਜਾਂਦਾ, ਲਈ ਜਾਂਦਾ, ਲਈ ਜਾਂਦਾ, ਉਹਨੂੰ ਦੂਰ ਰੋਹੀ ਬਿਆਬਾਨ 'ਚ ਛੱਡ ਆਉਂਦਾ ਆਪਦੇ ਸਕੇ ਭਰਾ ਨੂੰ। ਉਹ ਅੰਨਾ ਹੁੰਦਾ, ਉਹਨੂੰ ਆਪਦੇ ਘਰ ਵਾਲੀ ਨਾਲ ਤਾਂ ਮਤਲਬ ਕੋਈ ਮੋਹ ਮੁਹੱਬਤ ਹੁੰਦੀ ਹੈ ਵੀ ਮੇਰੇ ਘਰ ਵਾਲੀ ਦੀ ਗੱਲ ਤਾਂ ਮੈਂ ਮੰਨੂਗਾ, ਇਹ ਮੇਰਾ ਭਰਾ ਹੈ। ਦੇਖੋ ਜੀ, ਸਕੇ ਖੂਨ ਨੂੰ ਰੋਹੀ ਬਿਆਬਾਨ 'ਚ ਛੱਡਿਆ ਆ। ਉਹ ਕਹਿੰਦੀ ਇੰਨੀ ਦੂਰ ਛੱਡ ਕੇ ਆ ਵੀ ਇਹ ਆਵੇ ਨਾ, ਜਾਂ ਕਿਸੇ ਖੂਹ ਖਾਤੇ 'ਚ ਡਿੱਗ ਪਏ, ਜਾਂ ਇਹਨੂੰ ਕੋਈ ਜਾਨਵਰ ਖਾ ਜੇ, ਘਰੇ ਨਾ ਆਵੇ। ਉਹਨੇ ਵੀ ਫਿਰ ਮਾਂ ਦੇ ਪੁੱਤ ਨੇ ਜਦੋਂ ਮਤਲਬ ਤੋਰੀ ਗਿਆ, ਤੋਰੀ ਗਿਆ, ਜਦੋਂ ਦਿਨ ਦਾ ਛਪਾ ਹੋ ਗਿਆ ਅਤੇ ਉਹਨੇ ਆਖਿਆ ਵੀ ਹੁਣ ਮੇਰਾ ਮੁੜਨ ਦਾ ਟਾਈਮ, ਮੈਨੂੰ ਇੰਨਾ ਮੁੜਨ 'ਤੇ ਲੱਗੂਗਾ, ਮੈਨੂੰ ਵੀ ਘਰੇ ਜਾਂਦੇ ਨੂੰ ਹਨੇਰਾ ਹੋ ਜੂ, ਵੀ ਆਪਾਂ ਹਨੇਰਾ ਹੋਣ ਨਾਲ ਤੋਂ ਪਹਿਲਾਂ ਇਹਨੂੰ ਇੱਥੇ ਹੀ ਛੱਡ ਦਿੰਦੇ ਹਾਂ, ਇਹ ਕਿਹੜਾ ਘਰੇ ਆ ਜਾਊਗਾ। ਉਹਨੇ ਭਾਈ ਉਹ ਵਿਚਾਰਾ ਅੰਨਾ ਰੋਹੀ ਬਿਆਬਾਨ 'ਚ ਛੱਡਤਾ ਆਪਦਾ ਭਰਾ। ਅਤੇ ਉਹ ਅੰਨੇ ਨੂੰ ਕਹਿੰਦਾ ਵੀ ਇੱਥੇ ਸਾਧੂ ਸੰਤ ਤੈਨੂੰ ਬਾਜ ਮਾਰਨਗੇ ਅਤੇ ਤੇਰਾ ਇਲਾਜ ਕਰਨਗੇ ਅੱਖਾਂ ਦਾ, ਅਤੇ ਤੂੰ ਦਵਾਈ ਉਹ ਖਾ ਲਿਆ ਕਰੀ, ਠੀਕ ਹੋ ਜਾਏਗਾ, ਮੈਂ ਆਉਣਾ। ਐਂ ਕਹਿ ਕੇ ਭਾਈ ਉਹਨੂੰ ਵਿਚਾਰੇ ਨੂੰ ਰੋਹੀ ਬਿਆਬਾਨ 'ਚ ਛੱਡਿਆ, ਕਿਉਂਕਿ ਉਹਨੂੰ ਦੀਂਹਦਾ ਨਹੀਂ ਸੀ ਵਿਚਾਰੇ ਨੂੰ, ਉਹਨੂੰ ਕਿਹੜਾ ਪਤਾ ਸੀ ਮੈਂ ਰੋਹੀ ਬਿਆਬਾਨ 'ਚ ਹਾਂ। ਪਰ ਕਹਿੰਦੇ ਵੀ ਸਮਾਂ ਐਸੀ ਚੀਜ਼ ਹੁੰਦਾ, ਹਰ ਇੱਕ ਚੀਜ਼ ਦੀ ਪਰਖ ਕਰਵਾ ਦਿੰਦਾ। ਉਹਨੂੰ ਵਿਚਾਰੇ ਨੂੰ ਅਹਿਸਾਸ ਹੋਣ ਹੋਣ ਲੱਗ ਗਿਆ ਵੀ ਜਿਹੜੇ ਹਿਸਾਬ ਨਾਲ ਮੈਂ ਤੜਕੇ ਦਾ ਤੁਰਿਆ ਵੀ ਹਨੇਰਾ ਹੋ ਚੱਲਿਆ। ਉਹਨੇ ਵਿਚਾਰੇ ਨੇ ਬਹਿ ਕੇ ਐ ਧਰਤੀ 'ਤੇ ਹੱਥ ਮਾਰਿਆ, ਉਹਨੂੰ ਉਹਨੇ ਐ ਜਦੋਂ ਰੇਤਾ ਚੱਕਿਆ, ਉਹ ਕਹਿੰਦਾ ਵੀ ਤਾਂ ਕੱਕਾ ਰੇਤਾ ਵੀ ਮੈਨੂੰ ਤਾਂ ਮੈਂ ਤਾਂ ਰੋਹੀ ਬਿਆਬਾਨ 'ਚ ਆ। ਉਹਨੇ ਬਾਜਾਂ ਬੂਜਾਂ ਮਾਰੀਆਂ, ਕੋਈ ਬੋਲਿਆ ਨਾ। ਬੋਲੂ ਤਾਂ ਕੋਈ ਫੋਰੀ ਜੇ ਉੱਥੇ ਕੋਈ ਵੱਸਦਾ ਹੋਊ ਜੀ, ਉਹਦਾ ਰੋਹੀ ਬਿਆਬਾਨ ਸੀ, ਉਹ ਤਾਂ ਜੰਗਲੀ ਜਾਨਵਰਾਂ ਦਾ ਏਰੀਆ ਸੀ। ਉਹ ਤੋਂ ਬਾਅਦ ਭਾਈ ਉਹ ਵਿਚਾਰਾ ਜਦੋਂ ਐਂ ਟੋਂਦਾ ਤੇ ਇਹਨੂੰ ਰੋਡ ਦਿਸਣ, ਰੋਡ ਟੋਹੇ ਗਏ।
ਉਹਨੇ ਆਖਿਆ ਵੀ ਰੋੜ ਪਏ ਆ, ਵੀ ਮੈਂ ਤਾਂ ਰੋਹੀ ਵੀ ਹਵਾਨ 'ਚ। ਉਹ ਮਨੇ ਮਨ ਰੋਇਆ। ਉਹ ਕਹਿੰਦਾ, ਰੱਬਾ, ਵੀ ਜੇ ਮੈਂ ਅੰਨਾ ਸੀ, ਮੈਨੂੰ ਨਹੀਂ ਦੀਂਦਾ ਸੀ, ਤੇ ਮੇਰਾ ਭਰਾ ਮੈਨੂੰ ਪਤਾ ਨਹੀਂ ਕਿੱਥੇ ਛੱਡ ਗਿਆ, ਤੇ ਆ ਮੈਂ ਹੁਣ ਤੇਰੇ ਆਸਰੇ ਬੈਠਾ। ਕਿਉਂਕਿ ਮੈਂ ਤੁਹਾਨੂੰ ਕਹਿਣੀ ਹੁੰਦੀ ਵੀ ਪਰਮਾਤਮਾ ਸਭ ਦਾ, ਵਾਹਿਗੁਰੂ ਸਭ ਨੂੰ ਬਚਾਉਂਦਾ, ਅਕਾਲ ਪੁਰਖ ਵਾਹਿਗੁਰੂ ਸਭ ਨੂੰ ਬਚਾਉਂਦਾ, ਉਹ ਸਭ ਦਾ ਰਾਖਾ ਹੁੰਦਾ। ਉਹ ਵਿਚਾਰਾ ਨੇ ਜਦੋਂ ਉਹਨੂੰ ਉਹਨੂੰ ਪਤਾ ਲੱਗ ਗਿਆ, ਅਹਿਸਾਸ ਹੋਇਆ ਵੀ ਰਾਤ ਹੋ ਚੱਲੀ ਆ। ਉਹ ਕਹਿੰਦਾ ਵੀ ਰੋੜ ਟੋਹ ਕੇ ਕਹਿੰਦਾ, ਇਹ ਤਾਂ ਰੋਹੀ ਵੀ ਹਵਾਨ ਹੈ, ਰੇਤਾ ਹੈ, ਕੋਈ ਜਾਨਵਰ ਨਾ ਮੈਨੂੰ ਖਾ ਜੇ। ਡਰ ਤਾਂ ਉਹਨੂੰ ਵੀ ਲੱਗਦਾ ਸੀ ਵਿਚਾਰੇ ਨੂੰ, ਚਾਹੇ ਅੰਨਾ ਸੀ। ਉਹ ਐ ਟੋਹੰਦਾ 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 ਉਹਨੂੰ ਪਿੱਪਲ ਤੇ ਹੱਥ ਜਾ ਵੱਜਿਆ। ਉਹਨੇ ਆਖਿਆ ਵੀ ਦਰਖਤ ਹੈ, ਜੇ ਕੋਈ ਜਾਨਵਰ ਆਊਗਾ ਤਾਂ ਸਾਰੇ ਅੱਗੇ ਨਿਸ਼ਾਨੀਆਂ ਹੁੰਦੀਆਂ, ਜਾਨਵਰ ਬੋਲਣੋਂ ਹਟ ਜਾਂਦੇ ਤਾਂ ਪਤਾ ਲੱਗ ਜਾਂਦਾ ਵੀ ਹਨੇਰਾ ਹੋ ਚੱਲਿਆ। ਉਹਨੇ ਆਖਿਆ ਵੀ ਜਦੋਂ ਦਿਨ ਚੜੂਗਾ, ਜਾਨਵਰ ਬੋਲਣਗੇ, ਮੈਨੂੰ ਪਤਾ ਲੱਗ ਜੂ, ਮੈਂ ਤੁਰ ਤਰ ਪਊਂਗਾ ਹੌਲੀ ਹੌਲੀ, ਤੇ ਵੀ ਮੈਂ ਤਾਂ ਪਿੱਪਲ ਦੇ ਉੱਤੇ ਚੜ੍ਹ ਜਾਂਦਾ, ਕਈ ਵਾਰੀ ਕੋਈ ਸ਼ੇਰ ਬਘਿਆੜ ਨਾ ਮੈਨੂੰ ਖਾ ਜੇ, ਹਨਾ। ਉਹ ਜੀ ਵਿਚਾਰਾ ਪਿੱਪਲ ਦੇ ਨਾ ਟੋਹ ਟੋਹ ਕੇ ਉੱਤੇ ਚੜ੍ਹ ਕੇ ਤੇ ਬਹਿ ਗਿਆ। ਪਹਿਲਾਂ ਆਇਆ ਜੀ ਬਾਂਦਰ। ਬਾਂਦਰ ਨੇ ਜਦੋਂ ਆਪਣੀਆਂ ਕਿਲਕਾਰੀਆਂ ਛੱਡੀਆਂ ਤੇ ਉਹਨੂੰ ਪਤਾ ਲੱਗ ਗਿਆ ਵੀ ਬਾਂਦਰ ਹੈ ਥੱਲੇ। ਉਹ ਵਿਚਾਰੇ ਨੇ ਆਪਦੇ ਸਾਹ ਵੀ ਘੁੱਟ ਲਏ, ਚੁੱਪ ਕਰਕੇ ਬੈਠਾ ਰਿਹਾ। ਉਹਨੂੰ ਐਂ ਸੀ ਵੀ ਹਨੇਰਾ, ਵੀ ਆਪਾਂ ਤਾਂ ਹਾਂ ਬੈਠੇ ਰਹਿੰਦੇ, ਉਹ ਤਾਂ ਥੱਲੇ ਰੌਲਾ ਪਾਉਂਦੇ ਆ। ਉਹ ਬਾਂਦਰ ਥੱਲੇ ਨੱਚੀ ਜਾਂਦਾ ਸੀ ਪਿੱਪਲ ਦੇ। ਫਿਰ ਬਘਿਆੜ ਆਇਆ ਗਰਜਦਾ, ਫਿਰ ਭਾਈ ਸ਼ੇਰ ਆਇਆ ਰੌਲਾ ਪਾਉਂਦਾ। ਉਹ ਤਿੰਨੇ ਜਾਨਵਰ ਆ ਗਏ। ਆ ਕੇ ਉਹ ਪਿੱਪਲ ਥੱਲੇ ਭਾਈ ਰੌਲਾ ਰੂਲਾ ਪਾਉਣ ਲੱਗ ਗਏ। ਤੇ ਉਹ ਫਿਰ ਜਾਨਵਰ ਆਪ ਦੀ ਗੱਲਾਂ ਕਰਨ ਲੱਗ ਗਏ। ਕਹਿੰਦੇ ਜਿਹੜਾ ਬਘਿਆੜ ਸੀ ਉਹ ਕਹਿੰਦਾ, ਯਾਰ ਤੁਸੀਂ ਦੱਸੋ ਵੀ ਆਪਣੇ 'ਚ ਕੀ ਕੀ ਗੁਣ ਆ ਸਾਰਿਆਂ 'ਚ, ਆਪੋ ਆਪਣੇ ਗੁਣ ਦੱਸੋ ਤੁਸੀਂ, ਵੀ ਤੇਰੇ 'ਚ ਕੀ ਗੁਣ ਆ, ਮੇਰੇ 'ਚ ਕੀ ਗੁਣ ਆ। ਆਪਾਂ ਇੱਕ ਦੂਜੇ ਤੋਂ ਪਰਦਾ ਰੱਖਦੇ ਤੇ ਆਪਾਂ ਗੁਣ ਦੱਸਦੇ ਹਾਂ। ਬਾਂਦਰ ਕਹਿੰਦਾ, ਹਾਂ ਆਪਾਂ ਤਿੰਨੇ ਜਣੇ ਹੀ ਆ, ਇੱਥੇ ਕਿਹੜਾ ਕੋਈ ਹੋਰ ਹੈਗਾ, ਚਲੋ ਆਪਾਂ ਆਪਣੇ ਗੁਣ ਦੱਸੀਏ। ਬਾਂਦਰ ਨੂੰ ਕਹਿੰਦਾ ਬਘਿਆੜ ਕਹਿੰਦਾ ਵੀ ਤੂੰ ਦੱਸ ਸਭ ਤੋਂ ਪਹਿਲਾਂ ਬਾਂਦਰਾ, ਤੇਰੇ 'ਚ ਕੀ ਗੁਣ ਆ? ਉਹ ਕਹਿੰਦਾ, ਯਾਰ ਮੇਰੇ 'ਚ ਗੁਣ ਦਾ ਨਹੀਂ ਪਤਾ। ਕਹਿੰਦਾ ਜਿਹੜੇ ਪਿੱਪਲ ਥੱਲੇ ਆਪਾਂ ਬੈਠੇ ਆ, ਇਸ ਪਿੱਪਲ ਦੇ ਉੱਪਰ ਕਹਿੰਦਾ ਦੋ ਬਾਟੀਆਂ ਲੱਗੀਆਂ ਹੋਈਆਂ, ਸਿਰਫ ਦੋ ਹੀ ਬਾਟੀਆਂ, ਕਹਿੰਦਾ ਜਮਾਂ ਟੀਸੀ ਤੇ ਆ, ਤੇ ਉਹ ਮੇਰਾ ਗੁਣ ਹੈ। ਜਿਹੜਾ ਬੰਦਾ ਕਹਿੰਦਾ ਉਹ ਬਾਟੀਆਂ ਨੂੰ ਖਾ ਗਿਆ, ਕਹਿੰਦਾ ਉਹਨੂੰ ਮਤਲਬ ਦਿਸਣ ਲੱਗ ਜਾਊਗਾ। ਕਹਿੰਦਾ ਇਹ ਮੇਰਾ ਗੁਣ ਹੈ, ਮੇਰੇ 'ਚ ਗੁਣ ਆ। ਮੈਂ ਉਹ ਸਾਂਭੀਆਂ ਹੋਈਆਂ ਬਾਟੀਆਂ, ਕਹਿੰਦਾ ਇਹ ਬੋਹੜ ਤੇ ਆ, ਪਿੱਪਲ ਤੇ। ਉਹਨੇ ਭਾਈ ਉਹ ਅੰਨੇ ਨੇ ਵਿਚਾਰੇ ਨੇ ਤਾਹਾਂ ਬੈਠੇ ਨੇ ਸੁਣ ਲਿਆ। ਉਹਨੇ ਐ ਮਤਲਬ ਪਹਿਲਾਂ ਤਾਂ ਹੱਲਿਆ ਨਾ, ਉਹਨੂੰ ਐ ਸੀ ਮੈਂ ਹੱਲ ਗਿਆ, ਇਹਨਾਂ ਨੂੰ ਖੜਕਾ ਨਾ ਸੁਣ ਜੇ। ਫਿਰ ਬਘਿਆੜ ਨੂੰ ਕਹਿੰਦਾ ਕਿ ਵੀ ਬਾਂਦਰ ਕਹਿੰਦਾ, ਹੁਣ ਤੂੰ ਦੱਸ ਤੇਰੇ 'ਚ ਕੀ ਗੁਣ ਹੈ? ਉਹ ਕਹਿੰਦਾ ਵੀ ਮੇਰੇ 'ਚ ਇਹ ਗੁਣ ਹੈ ਵੀ ਮੈਂ ਰਾਤ ਨੂੰ ਬਘਿਆੜ ਹੁੰਦਾ, ਦਿਨੇ ਕਹਿੰਦਾ ਮੈਂ ਬੱਕਰੀਆਂ ਵੀ ਦਿਨੇ ਮੈਂ ਜਿਹੜੇ ਭੇਡਾਂ ਬੱਕਰੀਆਂ ਦਾ ਬਾੜਾ ਮਾਲ ਹੁੰਦਾ, ਮੈਂ ਉਹਦੇ ਵਿੱਚ ਕਹਿੰਦਾ ਬੱਕਰੀ ਬਣ ਕੇ ਘੁੰਮ ਰਿਹਾ ਹੁੰਦਾ ਤੇ ਬੱਕਰੀ ਹੁੰਨਾ ਮੈਂ ਬਣਿਆ ਉਦੋਂ। ਕਹਿੰਦਾ ਵੀ ਉਸ ਟਾਈਮ ਕਹਿੰਦਾ ਵੀ ਜੇ ਕੋਈ ਮੇਰਾ ਦੁੱਧ ਚੋ ਕੇ ਪੀ ਲੂ ਤਾਂ ਕਹਿੰਦਾ ਜਿੱਡਾ ਮਰਜ਼ੀ ਕੋਹੜ ਹੋਵੇ, ਕਹਿੰਦਾ ਵੀ ਬੰਦੇ ਦਾ ਕੋਹੜ ਨਾ ਰਹੂ, ਕਹਿੰਦਾ ਇਹ ਮੇਰੇ 'ਚ ਗੁਣ ਹੈ। ਤੇ ਉਹ ਬਾਂਦਰ ਕਹਿੰਦਾ, ਨਿਸ਼ਾਨੀ ਕੀ ਹੈ ਤੇਰੀ, ਵੀ ਤੂੰ ਕਿਹੜੀ ਬੱਕਰੀ ਹੁੰਨਾ? ਕਹਿੰਦਾ ਮੈਂ ਡੱਬੀ ਬੱਕਰੀ ਹੁੰਨਾ, ਜਿੱਦਾਂ ਮੇਰਾ ਕਹਿੰਦਾ ਹੁਣ ਡੱਬਾ ਸਰੀਰ ਹੈ, ਇਹ ਵੀ ਮੇਰਾ ਸਰੀਰ ਕਹਿੰਦਾ ਬੱਕਰੀ ਦੇ ਰੂਪ, ਮੈਂ ਬੱਕ ਸਾਰੀਆਂ ਬੱਕਰੀਆਂ 'ਚੋਂ ਵੱਖਰੀ ਦਿਖਦਾ।
ਉਹ ਵੀ ਭਾਈ ਉਹ ਅੰਨੇ ਨੇ ਸੁਣ ਲਿਆ ਅਤੇ ਸ਼ੇਰ ਨੂੰ ਕਹਿੰਦਾ, ਤੇਰੇ 'ਚ ਕੀ ਗੁਣ ਆ? ਸ਼ੇਰ ਕਹਿੰਦਾ, ਮੈਂ ਕਿਸੇ ਰਾਜੇ ਦਾ ਰਖਵਾਲਾ ਸੀ ਅਤੇ ਮੈਨੂੰ ਪਤਾ ਹੈ ਵੀ ਆਹ ਬੋਹੜ ਤੋਂ ਸੱਜੇ ਪਾਸੇ ਨੂੰ ਸੱਤ ਕਰਮਾਂ ਅੱਗੇ ਜਾ ਕੇ ਪਿੱਪਲ ਤੋਂ ਅਤੇ ਉੱਥੇ ਉਹ ਰਾਜੇ ਦਾ ਕਹਿੰਦਾ ਧਨ ਦੱਬਿਆ ਹੋਇਆ, ਕਹਿੰਦਾ ਮੈਨੂੰ ਇਕੱਲੇ ਨੂੰ ਪਤਾ ਵੀ ਉਹ ਰਾਜੇ ਦਾ ਧਨ। ਤਿੰਨੇ ਨੇ ਬਈ ਗੁਣ ਦੀਆਂ ਗੱਲਾਂ ਕਰੀਆਂ, ਹੱਸੇ ਖੇਡੇ ਅਤੇ ਉਹ ਸੌਂ ਗਏ। ਦਿਨ ਚੜ੍ਹਿਆ, ਚਿੜੀਆਂ ਚੂਕੀਆਂ, ਭਾਈ ਉਹ ਭੱਜ ਗਏ ਆਪੋ ਆਪਣੀ ਜਗ੍ਹਾ 'ਚ। ਸ਼ੇਰ ਵੀ ਭੱਜ ਗਿਆ, ਬਘਿਆੜ, ਬਾਂਦਰ ਤਿੰਨੋਂ ਭੱਜ ਗਏ। ਅਤੇ ਉਹ ਅੰਨੇ ਨੇ ਭਾਈ ਜਦੋਂ ਉਹਨੇ ਸੋਚਿਆ ਵੀ ਆਪਾਂ ਨੂੰ ਆਈਡੀਆ ਹੁੰਦਾ ਵੀ ਆਹ ਆਹ ਟਾਹਣਾ ਸਿੱਧਾ ਜਾਂਦਾ, ਉਹ ਵਿਚਾਰਾ ਟੋਹ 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 ਕੇ ਉੱਥੇ ਪਹੁੰਚ ਗਿਆ ਜਿੱਥੇ ਉਹ ਦੋ ਬਾਟੀਆਂ ਲੱਗੀਆਂ ਸੀ। ਜਦੋਂ ਬਾਟੀਆਂ ਨੂੰ ਟੋਹ ਕੇ ਉਹਨੇ ਮਤਲਬ ਦੋਨੇ ਖਾ ਲਈਆਂ ਅਤੇ ਉਹਨੂੰ ਦਿਸਣ ਲੱਗ ਗਿਆ, ਅੰਨੇ ਨੂੰ ਦਿਸਣ ਲੱਗ ਗਿਆ। ਉਹਨੇ ਜਦੋਂ ਚਾਹ ਕੇ ਐਂ ਬਾਟੀਆਂ ਖਾਣ ਸਾਰ ਉਹਨੂੰ ਦੇਖਿਆ ਤਾਂ ਉਹ ਚਾਰ ਚੁਫੇਰੇ ਝਾਕਿਆ। ਉਹ ਕਹਿੰਦਾ ਵੀ ਵੀ ਮੈਨੂੰ ਤਾਂ ਦਿਸਣ ਲੱਗ ਗਿਆ, ਵੀ ਮੈਂ ਤਾਂ ਰੋਹੀ ਬਿਆਬਾਨ 'ਚ ਬੈਠਾ, ਵੀ ਨੇੜੇ ਤੇੜੇ ਤਾਂ ਕੋਈ ਵੀ ਨਹੀਂ। ਉਹ ਭਾਈ ਉੱਥੋਂ ਉੱਤਰ ਕੇ ਤੇ ਆਪਦੇ ਪਿੰਡ ਭੱਜਿਆ। ਪਿੰਡ ਵੱਜਿਆ ਤੇ ਰਾਜੇ ਕੋਲੇ ਵਗ ਗਿਆ, ਆਪਦੇ ਭਰਾ ਕੋਲੇ ਨਾ ਗਿਆ, ਕਿਉਂਕਿ ਉਹਨੂੰ ਗੁੱਸਾ ਸੀ ਵੀ ਮੇਰੇ ਭਰਾ ਨੇ ਮੈਨੂੰ ਮੇਰੇ ਅੰਨ੍ਹਾ ਹੋਣ ਦਾ ਫਾਇਦਾ ਚੱਕਿਆ ਤੇ ਮੈਨੂੰ ਰੂਹੀ ਬਿਆਬਾਨ 'ਚ ਜਾਨਵਰਾਂ ਕੋਲੇ ਛੱਡਿਆ ਆ, ਵੀ ਤਾਂ ਮੇਰੀ ਕਿਸਮਤ ਚੰਗੀ ਆ ਵੀ ਰੱਬ ਨੇ ਮੈਨੂੰ ਬਚਾਇਆ, ਮੈਂ ਬਾਟੀਆਂ ਖਾ ਕੇ ਦਿਸਣ ਲੱਗ ਗਿਆ। ਤੇ ਉਹ ਰਾਜੇ ਕੋਲੇ ਗਿਆ। ਰਾਜੇ ਨੂੰ ਕਹਿੰਦਾ ਕਿ ਜਾ ਕੇ ਕਹਿੰਦਾ ਕਿ ਵੀ ਮੈਨੂੰ ਨਾ ਦੋ ਗੁਣ ਪਤਾ, ਇੱਕ ਗੁਣ ਤਾਂ ਮੈਂ ਵਰਤ ਲਿਆ, ਦੋ ਗੁਣਾਂ ਦਾ ਮੈਨੂੰ ਪਤਾ। ਉਹ ਕਹਿੰਦਾ, ਤੂੰ ਕੀ ਵਰਤ ਲਿਆ? ਕਹਿੰਦਾ, ਮੈਨੂੰ ਦਿਸਣ ਲੱਗ ਗਿਆ। ਰਾਜਾ ਕਹਿੰਦਾ, ਤੂੰ ਤਾਂ ਅੰਨ੍ਹਾ ਸੀ, ਫਲਾਨੇ ਦਾ ਭਰਾ ਹੈ। ਕਹਿੰਦਾ, ਨਹੀਂ ਜੀ, ਮੈਨੂੰ ਦਿਸਦਾ। ਤੇ ਜਦੋਂ ਰਾਜੇ ਨੇ ਉਹਨੂੰ ਚੀਜ਼ਾਂ ਦਿਖਾਈਆਂ, ਆ ਕੀ ਆ? ਉਹ ਕਹਿੰਦਾ ਵੀ ਲਾਲ ਹਰੀ। ਉਹ ਕਹਿੰਦਾ, ਕਮਾਲ ਆ, ਵੀ ਹਾਂ ਇਹਨੂੰ ਤਾਂ ਦਿਸਣ ਲੱਗ ਗਿਆ। ਰਾਜਾ ਕਹਿੰਦਾ, ਰਾਜੇ ਨੂੰ ਕਹਿੰਦਾ, ਜਿਹੜੀ ਤੇਰੀ ਕੁੜੀ ਨੂੰ ਕੋਹੜ ਆ, ਕਹਿੰਦਾ ਮੈਂ ਠੀਕ ਕਰ ਸਕਦਾ, ਕਹਿੰਦਾ ਹੈ ਮੇਰੇ ਕੋਲੇ ਕਲਾ। ਰਾਜਾ ਕਹਿੰਦਾ, ਜੇ ਤੂੰ ਮੇਰੀ ਕੁੜੀ ਦਾ ਕੋਹੜ ਠੀਕ ਕਰ ਦੇ, ਤੈਨੂੰ ਕਿਸੇ ਕਲਾ ਦਾ ਪਤਾ ਹੈ, ਤਾਂ ਮੈਂ ਮੇਰੀ ਇਸੇ ਕੁੜੀ ਦਾ ਤੇਰੇ ਨਾਲ ਵਿਆਹ ਕਰਾ ਦੂੰਗਾ, ਰਾਜਾ ਬਣਾ ਦੂੰਗਾ ਤੈਨੂੰ। ਉਹ ਕਹਿੰਦਾ, ਰਾਜਾ ਤਾਂ ਮੈਂ ਆਪ ਹੀ ਬਣ ਜਾਊਂਗਾ, ਤੇ ਚੱਲ ਕਹਿੰਦਾ ਵੀ ਤੂੰ ਤੁਸੀਂ ਮੇਰੇ ਨਾਲ ਤੋਰ, ਕਹਿੰਦਾ ਤੇਰੇ ਨੌਕਰ ਚਾਕਰ। ਰਾਜਾ ਕਹਿੰਦਾ, ਮੈਂ ਵੀ ਜਾਊਂਗਾ। ਉਹਨੇ ਆਪਦੀ ਕੁੜੀ ਰੱਥ 'ਚ ਪਵਾਈ ਤੇ ਜੇ ਕਹਿੰਦਾ ਵੀ ਤੇਰੀ ਗੱਲ ਗਲਤ ਨਿਕਲੀ, ਮੈਂ ਤੈਨੂੰ ਪੀੜ ਦੂੰ। ਉਹ ਕਹਿੰਦਾ, ਪੀੜ ਦੀਂ। ਉੱਥੇ ਜਾ ਕੇ ਭਾਈ ਉਹ ਜਦੋਂ ਅੰਨਾ ਝਾਕਿਆ, ਉਹਨੇ ਸੁਣਿਆ ਸੀ, ਉਹ ਕਹਿੰਦਾ ਜਿਹੜੀ ਉਹ ਬੱਕਰੀ ਆ ਡੱਬ ਖੜੱਬੀ, ਸਾਰੀਆਂ ਬੱਕਰੀਆਂ 'ਚੋਂ ਵੱਖਰੀ ਆ, ਉਹਦਾ ਦੁੱਧ ਚੋ ਕੇ ਤੇਰੀ ਕੁੜੀ ਨੂੰ ਪਿਆ ਦੇ, ਕਹਿੰਦਾ ਨਾਲ ਦੀ ਨਾਲ ਤਾਂ ਕੋਹੜ ਠੀਕ ਹੋ ਜਾਊਗਾ। ਉਹਨਾਂ ਨੇ ਭਾਈ ਉਹ ਪਹਿਰੇਦਾਰਾਂ ਨੇ ਬੱਕਰੀ ਫੜੀ ਤੇ ਉਹ ਦੁੱਧ ਪਿਆਇਆ ਤੇ ਕੁੜੀ ਦਾ ਤਾਂ ਹੌਲੀ ਹੌਲੀ ਕੋਹੜ ਠੀਕ ਹੋਣ ਲੱਗ ਗਿਆ। ਰਾਜਾ ਕਹਿੰਦਾ ਵੀ ਤੂੰ ਅੱਜ ਤੋਂ ਮੇਰਾ ਜਮਾਈ, ਕਹਿੰਦਾ ਵੀ ਤੂੰ ਮੇਰੀ ਕੋਹੜ ਵਾਲੀ ਕੁੜੀ ਠੀਕ ਕਰਤੀ, ਇੰਨੀ ਵਧੀਆ ਬਣ ਗਈ, ਕਹਿੰਦਾ ਮੈਨੂੰ ਤਾਂ ਉਮੀਦ ਨਹੀਂ ਸੀ, ਅੱਜ ਤੋਂ ਤੂੰ ਮੇਰਾ ਜਮਾਈ ਹੈ। ਉਹ ਕਹਿੰਦਾ ਵੀ ਤੂੰ ਹਜੇ ਦੇਖਦਾ ਜਾ ਹੁੰਦਾ ਕੀ ਆ, ਮੇਰੇ ਨਾਲ ਕਹਿੰਦਾ ਖਾਸੀ ਸੈਨਾ ਲੈ ਕੇ ਚੱਲ, ਕਹਿੰਦਾ ਮੈਂ ਤੈਨੂੰ ਧਨ ਵੀ ਦਵਾਊਂਗਾ। ਉਹ ਉਸ ਪਿੱਪਲ ਥੱਲੇ ਲੈ ਗਿਆ ਭਾਈ ਅੰਨਾ ਜਿੱਥੋਂ ਆਇਆ ਸੀ। ਉਹ ਕਹਿੰਦਾ ਵੀ ਆਹ ਚੜ੍ਹਦੇ ਵਾਲੇ ਪਾਸੇ ਤੇ ਸੱਤ ਕਰਮਾਂ ਛੱਡ ਕੇ ਟੋਏ ਪੱਟੋ। ਕਹਿੰਦਾ ਜਦੋਂ ਪੱਟਿਆ ਟੋਆ ਭਾਈ, ਉੱਥੋਂ ਤਾਂ ਹੀਰੇ ਜਵਾਹਰ ਬਹੁਤ ਕੁਛ ਨਿਕਲਣ ਲੱਗ ਗਿਆ। ਰਾਜਾ ਤਾਂ ਮੰਨ ਲਓ ਹੋਰ ਵੀ ਮਾਲੋ ਮਾਲ ਹੋ ਗਿਆ। ਰਾਜੇ ਨੇ ਤਾਂ ਉਹਨੂੰ ਉਹਦੇ ਸਿਰ 'ਤੇ ਤਾਜ ਧਰਤਾ, ਕਹਿੰਦਾ ਅੱਜ ਤੋਂ ਬਾਅਦ ਵੀ ਤੂੰ ਹੀ ਹੈ ਮੇਰਾ ਸਭ ਕੁਛ, ਤੂੰ ਰਾਜਾ। ਕਹਿੰਦਾ ਮੈਂ ਤਾਂ ਛੱਡਿਆ ਰਾਜ। ਵੀ ਰਾਜੇ ਨੇ ਉਹਨੂੰ ਰਾਜਾ ਬਣਾ ਤਾ, ਨਾਲੇ ਆਪਦੀ ਕੁੜੀ ਨਾਲ ਉਹਦਾ ਮਤਲਬ ਜੀ ਜਿਹੜਾ ਸੰਯੋਗ ਲਿਖਤਾ। ਜਦੋਂ ਭਾਈ ਉਹਦੇ ਅੰਨੇ ਦੇ ਭਰਾ ਨੂੰ ਪਤਾ ਲੱਗਿਆ, ਉਹ ਗਿਆ ਅੰਨੇ ਕੋਲੇ।
ਕਹਿੰਦਾ ਵੀ ਮੈਂ ਤੇਰਾ ਭਰਾ। ਉਹ ਕਹਿੰਦਾ ਮੈਂ ਨਹੀਂ ਜਾਣਦਾ ਤੂੰ ਮੇਰਾ ਭਰਾ ਹੈ, ਤੂੰ ਮੈਨੂੰ ਜਾਨਵਰਾਂ ਦੇ ਮੂੰਹਾਂ 'ਚ ਸਿੱਟਿਆ ਹੋਇਆ ਸੀ ਖਾਣ ਵਾਸਤੇ, ਤੂੰ ਮੇਰਾ ਕੁਛ ਨਹੀਂ ਲੱਗਦਾ। ਅਤੇ ਉਹ ਸਾਰੇ ਭਾਈ ਹਾਹਾਕਾਰ ਮੱਚ ਗਈ ਵੀ ਉਹ ਬੋਹੜ ਦੇ ਥੱਲੇ ਉਹਨੇ ਅੰਨ੍ਹੇ ਨੇ ਦੱਸਤਾ ਵੀ ਉੱਥੇ ਬਾਂਦਰ, ਬਘਿਆੜ ਅਤੇ ਉਹ ਆਉਂਦੇ ਵੀ ਉਹ ਗੁਣ ਦੱਸਦੇ ਆ। ਬਾਂਦਰ, ਬਘਿਆੜ ਅਤੇ ਸ਼ੇਰ ਆਉਂਦੇ, ਉਹ ਆਪਣੇ ਆਪਣੇ ਗੁਣ ਦੱਸਦੇ ਆ ਵੀ ਪਤਾ ਨਹੀਂ ਰੋਜ਼ ਕਿਹੜੇ ਕਿਹੜੇ ਗੁਣ ਦੱਸਦੇ ਆ, ਮੈਨੂੰ ਤਾਂ ਉਹਨਾਂ ਤੋਂ ਗੁਣ ਮਿਲਿਆ। ਹੋਰ ਤਾਂ ਭਾਈ ਕੋਈ ਡਰਦਾ ਗਿਆ ਨਾ, ਕਹਿੰਦੇ ਲਾਲਚ ਬੁਰੀ ਬਲਾ ਹੁੰਦੀ ਹੈ। ਕੋਈ ਡਰਦਾ ਗਿਆ ਨਾ, ਨਾ ਸੁਣ ਕੇ ਡਰ ਜਾਂਦੇ ਵੀ ਭਾਈ ਬਘਿਆੜ, ਬਾਂਦਰ, ਸ਼ੇਰ ਆਪਾਂ ਤਾਂ ਨਹੀਂ ਜਾਂਦੇ। ਅਗਲਾ ਕਹਿੰਦਾ ਆਪਾਂ ਨਹੀਂ ਮੌਤ ਦੇ ਮੂੰਹ 'ਚ ਜਾਂਦੇ। ਉਹਦਾ ਭਰਾ ਤਾਂ ਭਾਈ ਰਾਤ ਨੂੰ ਆਥਣੇ ਚੋਰੀਓਂ ਉੱਡ ਗਿਆ। ਉਹਨੇ ਆਖਿਆ ਵੀ ਜਦੋਂ ਇੰਨੇ ਗੁਣ ਇਹਨੂੰ ਦੱਸਤੇ ਬਾਂਦਰ ਬਘਿਆੜ ਵਰਗਿਆਂ ਨੇ, ਤੇ ਮੈਨੂੰ ਵੀ ਦੱਸਣਗੇ। ਉਹ ਤਾਂ ਜਾ ਕੇ ਸਨੇਹੀ ਪਿੱਪਲ 'ਤੇ ਚੜ੍ਹ ਕੇ ਬਹਿ ਗਿਆ ਵੀ ਅੱਜ ਆਪਾਂ ਗੁਣ ਵੇਖਦੇ ਹਾਂ ਉਹਦੇ 'ਚ ਕੀ ਆ, ਆਪਾਂ ਵੀ ਮਾਲੋ ਮਾਲ ਹੋ ਜਾਂਗੇ। ਉਹ ਜਦੋਂ ਭਾਈ ਆਵੇ ਬਾਂਦਰ ਚੀਕਾਂ ਮਾਰਦਾ, ਬਾਂਦਰ ਕਹਿੰਦਾ ਮੈਂ ਲੁੱਟਿਆ ਗਿਆ, ਉਹ ਕਹਿੰਦਾ ਲੁੱਟਿਆ ਗਿਆ। ਸ਼ੇਰ ਕਹਿੰਦਾ ਮੈਂ ਵੀ ਲੁੱਟਿਆ ਗਿਆ, ਬਘਿਆੜ ਕਹਿੰਦਾ ਮੈਂ ਵੀ ਲੁੱਟਿਆ ਗਿਆ, ਜਿਹੜੇ ਆਪਣੇ ਕੋਲੇ ਗੁਣ ਸੀ ਕਹਿੰਦਾ ਵੀ ਉਹ ਆਪਣੇ ਗਏ, ਹੁਣ ਆਪਣੇ ਕੋਲੇ ਕੋਈ ਗੁਣ ਨਹੀਂ। ਬਘਿਆੜ ਕਹਿੰਦਾ ਵੀ ਜਿਹੜੀ ਮੈਂ ਬੱਕਰੀ ਬਣ ਕੇ ਮੇਰੇ ਕੋਲੇ ਵੀ ਉਹ ਚਮਤਕਾਰੀ ਦੁੱਧ ਸੀ, ਉਹ ਕਹਿੰਦਾ ਰਾਜੇ ਨੇ ਆਪਦੀ ਕੁੜੀ ਨੂੰ ਪਿਆ ਤਾ, ਉਹ ਠੀਕ ਹੋ ਗਈ, ਮੇਰੇ ਕੋਲੇ ਕੋਈ ਗੁਣ ਨਹੀਂ। ਸ਼ੇਰ ਕਹਿੰਦਾ ਮੈਂ ਲੁੱਟਿਆ ਗਿਆ, ਜਿਹੜੇ ਖਜ਼ਾਨੇ ਦਾ ਮੈਨੂੰ ਪਤਾ ਸੀ ਕਹਿੰਦਾ ਕੋਈ ਖਜ਼ਾਨਾ ਕੱਢ ਕੇ ਲੈ ਗਿਆ। ਬਾਂਦਰ ਕਹਿੰਦਾ ਜਿਹੜੀਆਂ ਮੇਰੀਆਂ ਦੋ ਬਾਟੀਆਂ ਸੀ ਜਿਨ੍ਹਾਂ ਨਾਲ ਕਹਿੰਦਾ ਵੀ ਬੰਦੇ ਨੂੰ ਦਿਸਣ ਲੱਗਦਾ ਸੀ, ਕੋਈ ਮੇਰੀਆਂ ਬਾਟੀਆਂ ਖਾ ਗਿਆ। ਕਹਿੰਦਾ ਯਾਰ ਆਪਣੀਆਂ ਤਾਂ ਕਿਸੇ ਨੇ ਗੱਲਾਂ ਸੁਣ ਲਈਆਂ। ਸ਼ੇਰ ਕਹਿੰਦਾ ਵੀ ਰਾਤ ਨੂੰ ਰੋਹੀ ਬਿਆਬਾਨ 'ਚ ਕੌਣ ਆਉਂਦਾ, ਯਾਰ ਆਪਣੀਆਂ ਗੱਲਾਂ ਕਿੱਥੋਂ ਸੁਣ ਲਈਆਂ, ਵੀ ਆਪਣੇ ਤਾਂ ਕੋਈ ਨੇੜੇ ਹੁੰਦਾ ਹੀ ਨਹੀਂ। ਜਿਹੜੀ ਬਾਂਦਰ ਕੌਮ ਹੁੰਦੀ ਉਹ ਚਲਾਕ ਹੁੰਦੀ ਹੈ ਜੀ। ਬਾਂਦਰ ਕਹਿੰਦਾ ਕਿ ਕਿਤੇ ਕੋਈ ਆਪਣੇ ਦਰਖਤ 'ਤੇ ਤਾਂ ਨਹੀਂ ਬਹਿ ਕੇ ਗੱਲਾਂ ਸੁਣ ਗਿਆ। ਉਹ ਕਹਿੰਦਾ ਅੱਜ ਵੀ ਟੋਹ ਲੈਂਦੇ ਕਿ ਕੋਈ ਬੈਠਾ ਨਾ ਹੋਵੇ। ਉਹ ਜਦੋਂ ਭਾਈ ਬਾਂਦਰ ਤਾਹਾਂ ਚੜ੍ਹਿਆ ਟੋਹਣ ਤੇ ਬਾਂਦਰ ਨੂੰ ਉਹ ਥਿਆ ਗਿਆ। ਬਾਂਦਰ ਕਹਿੰਦਾ ਆਹ ਬੈਠਾ ਜਿਹਨੇ ਆਪਣੀਆਂ ਗੱਲਾਂ ਸੁਣੀਆਂ ਤੇ ਆਪਣਾ ਵੀ ਮਾਲ ਚੋਰੀ ਕਰਵਾਇਆ। ਉਹਨੇ ਤਾਂ ਥੱਲੇ ਸਿੱਟ ਲਿਆ ਭਾਈ। ਉਹ ਥੱਲੇ ਸਿੱਟ ਕੇ ਉਹਨੂੰ ਤੁਹਾਨੂੰ ਪਤਾ ਹੀ ਹੈ ਸ਼ੇਰ ਨੇ, ਬਘਿਆੜ ਨੇ, ਸਾਰਿਆਂ ਨੇ ਪਾੜਤਾ, ਮਾਰਤਾ। ਉੱਥੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਜਿਵੇਂ ਆਪਣੇ ਬਜ਼ੁਰਗ ਸੁਣਾਉਂਦੇ ਆ ਵੀ ਲਾਲਚ ਬੁਰੀ ਬਲਾ ਹੁੰਦੀ ਹੈ। ਵੀ ਦੇਖੋ ਜਿਹੜੇ ਬੰਦੇ ਨੂੰ ਉਹਨਾਂ ਨੇ ਵਾਧੂ ਸਮਝ ਕੇ ਘਰੋਂ ਕੱਢਿਆ ਸੀ, ਉਹ ਤਾਂ ਗੁਣ ਖੱਟ ਗਿਆ, ਤੇ ਉਹ ਲਾਲਚੀ ਬੰਦਾ ਉਹਦੇ ਗੁਣ ਸੁਣ ਕੇ ਉਹ ਉੱਥੇ ਸਾਵੀਂ ਜਗ੍ਹਾ ਤੇ ਗਿਆ ਤੇ ਆਪਦੀ ਜਾਨ ਦੇ ਬੈਠਾ। ਸੋ ਇਹ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਲਾਲਚ ਹਮੇਸ਼ਾ ਬੁਰੀ ਬਲਾ ਹੁੰਦੀ ਹੈ। ਠੀਕ ਹੈ, ਅੰਨ੍ਹੇ ਨੂੰ ਤਾਂ ਮਜਬੂਰੀ 'ਚ ਛੱਡ ਕੇ ਆਇਆ ਸੀ ਉਹ, ਉਹ ਤਾਂ ਵਿਚਾਰਾ ਤਾਹਾਂ ਚੜ੍ਹਿਆ, ਮਜਬੂਰੀ ਚੜ੍ਹਿਆ। ਉਹ ਸੋਚ ਕੇ ਗਿਆ ਸੀ ਵੀ ਉੱਥੇ ਜਾਨਵਰ ਆਉਂਦੇ ਆ, ਗੁਣ ਦੱਸਦੇ ਆ। ਉਹਨੂੰ ਲਾਲਚ ਪੈਦਾ ਹੋ ਗਿਆ ਸੀ ਵੀ ਆਪਾਂ ਅਰਬ ਖਰਬਪਤੀ ਬਣੀਏ। ਸੋ ਵੀਰੇ ਲਾਲਚ ਬੁਰੀ ਬਲਾ ਹੁੰਦੀ ਹੈ। ਇੱਕ ਕਹਾਣੀ ਆ, ਕਹਾਣੀ ਦੇ ਥਰੂ ਥਰੂ ਮੈਂ ਤੁਹਾਨੂੰ ਇੱਕ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਲਾਲਚ ਹਮੇਸ਼ਾ ਹੀ ਬੁਰਾ ਹੁੰਦਾ, ਇਹ ਤੋਂ ਪਾਸੇ ਰਿਹਾ ਕਰੋ। ਕਦੇ ਕਿਸੇ ਚੀਜ਼ ਦਾ ਲਾਲਚ ਨਾ ਕਰਿਆ ਕਰੋ, ਕਈ ਵਾਰੀ ਲਾਲਚ ਆਪਾਂ ਨੂੰ ਲੈ ਡੁੱਬਦਾ। ਸੋ ਕਹਾਣੀਆਂ ਆਪਣੇ ਬਜ਼ੁਰਗ ਪਾਉਂਦੇ ਸੀ, ਸਹੀ ਗੱਲ ਆ, ਉਹ ਆਪਾਂ ਨੂੰ ਸਮਝਾਉਣ ਵਾਸਤੇ ਪਾਉਂਦੇ ਸੀ। ਆਪਾਂ ਉੱਥੋਂ ਸਿੱਖਿਆ ਕੀ ਲੈਂਦੇ ਸੀ ਵੀ ਆਪਾਂ ਤਾਂ ਨਹੀਂ ਆਪਦੇ ਕਿਸੇ ਬੰਦੇ ਨੂੰ ਘਰੋਂ ਕੱਢਦੇ, ਆਪਾਂ ਨਹੀਂ ਆਪਦੇ ਕਿਸੇ ਅੰਨ੍ਹੇ ਭੈਣ ਭਰਾ ਨੂੰ ਘਰੋਂ ਕੱਢਦੇ, ਆਪਾਂ ਤਾਂ ਨਹੀਂ ਕਿਤੇ ਲਾਲਚ 'ਚ ਜਾ ਕੇ ਰਾਤਾਂ ਨੂੰ ਬਹਿੰਦੇ। ਇਹ ਇਹ ਆਪਾਂ ਸਟੋਰੀਆਂ ਆਪਾਂ ਨੂੰ ਸਿਖਾਉਂਦੀਆਂ ਸੀ ਕੁਛ। ਮੈਂ ਕਹਿੰਦੀ ਹਾਂ ਪਹਿਲਾਂ ਵਾਲੀ ਦੁਨੀਆ ਬਹੁਤ ਵਧੀਆ ਸੀ, ਦਾਦੇ ਦਾਦੀਆਂ ਸਟੋਰੀਆਂ ਸੁਣਾਉਂਦੇ ਸੀ ਆਪਾਂ ਨੂੰ, ਤਾਂ ਉਹਨੂੰ ਸਿੱਖਿਆ ਮਿਲਦੀ ਹੁੰਦੀ ਸੀ। ਹੁਣ ਕੀ ਸਟੋਰੀਆਂ, ਹੁਣ ਤਾਂ ਕੁਛ ਵੀ, ਹੁਣ ਤਾਂ ਫਿਲਮ ਹੈ।
ਬੱਚੇ ਫਿਲਮਾਂ ਦੇਖਦੇ, ਉਹੋ ਜਿਹਾ ਦਿਮਾਗ ਬਣਦਾ ਜਾਂਦਾ। ਪਹਿਲਾਂ ਸਾਡੇ ਵਰਗੇ ਵਿਚਾਰੇ ਬਾਰਾਂ ਦਸ ਗਿਆਰਾਂ ਵਜੇ ਤੱਕ ਦਾਦਾ ਦਾਦੀ ਕੋਲੇ ਬੈਠੇ ਗੱਲਾਂ ਸੁਣੀ ਜਾਂਦੇ ਅਤੇ ਗੱਲਾਂ ਸੁਣਦੇ ਸੌਂ ਜਾਂਦੇ। ਸਾਡੀ ਆਹ ਲਾਈਫ ਹੁੰਦੀ, ਸਾਡੇ ਕੋਲੇ ਕਿਹੜਾ ਫੋਨ ਹੁੰਦੇ ਸੀ। ਸੋ ਪਲੀਜ਼ ਲਾਲਚ ਤੋਂ ਦੂਰ ਰਹੋ, ਆਪਣੀ ਜ਼ਿੰਦਗੀ ਨੂੰ ਜਿਉਣਾ ਸਿੱਖੋ, ਮਹਾਰਾਜ ਦੇ ਲੜ ਲੱਗੋ, ਵਾਹਿਗੁਰੂ ਦੇ ਲੜ ਲੱਗੋ, ਜਿਸ ਵੀ ਧਰਮ ਨੂੰ ਮੰਨਦੇ ਹੋ ਉਹਦੇ ਲੜ ਲੱਗੋ। ਪਰਮਾਤਮਾ ਤੁਹਾਨੂੰ ਅੱਗੇ ਲੈ ਕੇ ਜਾਊਗਾ, ਮੇਰਾ ਵਿਸ਼ਵਾਸ ਆ। ਪਰਮਾਤਮਾ ਨੇ ਮੈਨੂੰ ਅੱਗੇ ਕਰਿਆ, ਤੁਹਾਨੂੰ ਵੀ ਕਰੂਗਾ। ਮੇਰਾ ਪਰਮਾਤਮਾ ਤੋਂ ਬਿਨਾਂ ਕਿਸੇ ਤੇ ਵਿਸ਼ਵਾਸ ਨਹੀਂ ਹੈਗਾ, ਤਾਂ ਤੁਸੀਂ ਵੀ ਕਰਿਆ ਨਾ ਕਰੋ। ਸੋ ਕਦੇ ਡੁੱਬੋਗੇ ਨਹੀਂ, ਮਰੋਗੇ ਨਹੀਂ। ਜੇ ਤੁਸੀਂ ਪਰਮਾਤਮਾ ਤੇ ਸਿਰਫ ਵਿਸ਼ਵਾਸ ਕਰ ਲੈਣਾ, ਤੁਹਾਨੂੰ ਕੋਈ ਮਾਰ ਨਹੀਂ ਸਕਦਾ। ਜੇ ਤੁਸੀਂ ਇਨਸਾਨ ਤੇ ਵਿਸ਼ਵਾਸ ਕਰੋਗੇ ਤਾਂ ਮਰੋਗੇ, ਠੀਕ ਹੈ। ਮੇਰੀ ਰਿਕੁਐਸਟ ਆ ਹੱਥ ਬੰਨ੍ਹ ਕੇ, ਸਿਰਫ ਆਪਣੇ ਜਿਸ ਵੀ ਧਰਮ ਨੂੰ ਮੰਨਦੇ ਹੋ ਉਸ ਤੇ ਵਿਸ਼ਵਾਸ ਕਰੋ, ਕਿਸੇ ਤੇ ਵਿਸ਼ਵਾਸ ਨਾ ਕਰੋ, ਠੀਕ ਹੈ। ਅੱਜ ਕੱਲ੍ਹ ਦੁਨੀਆ ਮਿੱਠੀ ਹੈ ਵੀਰੇ, ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ ਹੈ। ਚੀਜ਼ ਲੈਣ ਵੇਲੇ ਉਹ ਤੁਹਾਡੇ ਨਾਲ ਮਿੱਠੇ ਹੋਣਗੇ, ਜਦੋਂ ਤੁਸੀਂ ਮੰਗੋਗੇ ਤਾਂ ਉਹਨਾਂ ਤੋਂ ਵੱਧ ਕੇ ਅੜਬ ਤੁਹਾਡੇ ਮੂਹਰੇ ਕੋਈ ਹੋ ਨਹੀਂ ਸਕਦਾ। ਸੋ ਮੇਰਾ ਕੰਮ ਹੈ ਤੁਹਾਨੂੰ ਸਮਝਾਉਣਾ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ। ਆਪਾਂ ਤੁਹਾਡੇ ਨਾਲ ਵੀਡੀਓ ਇੱਦਾਂ ਹੀ ਪਾਉਂਦੇ ਰਹਾਂਗੇ, ਤੁਹਾਡੇ ਨਾਲ ਗੱਲਾਂ ਕਰ, ਜਿੰਨਾ ਚਿਰ ਮੇਰੇ 'ਚ ਦਮ ਹੈ ਮੈਂ ਤੁਹਾਡੇ ਨਾਲ ਵੀਡੀਓ ਇੱਦਾਂ ਹੀ ਪਾਉ ਪਾਉਂਦੀ ਰਹੂੰਗੀ। ਸੋ ਪਲੀਜ਼ ਮੇਰਾ ਸਾਥ ਦੇਣਾ, ਮੇਰੀ ਸਪੋਰਟ ਦੇਣਾ। ਮੈਂ ਤੁਹਾਡੇ ਭੈਣ ਭਰਾਵਾਂ ਦੇ ਸਿਰ 'ਤੇ ਹਾਂ, ਮੇਰਾ ਜ਼ਿੰਦਗੀ 'ਚ ਹੋਰ ਕੋਈ ਨਹੀਂ ਹੈਗਾ, ਤੁਹਾਡੇ ਤੋਂ ਬਿਨਾਂ ਮੈਂ ਕੋਈ ਨਹੀਂ ਹੈਗਾ। ਬੱਚੇ ਆਪਾਂ ਕਹਿੰਦੇ ਜਿਉਂਦੇ ਵਸਦੇ ਰਹਿਣ, ਆਪੋ ਆਪਣੀਆਂ ਜ਼ਿੰਦਗੀਆਂ 'ਚ ਸੁੱਖ ਖੁਸ਼ੀਆਂ ਮਾਣਨ। ਸੋ ਮੇਰਾ ਤੁਹਾਡੇ ਤੋਂ ਇਲਾਵਾ ਕੋਈ ਵੀ ਨਹੀਂ ਹੈਗਾ ਵੀਰੇ। ਲੋਕਾਂ ਵਾਂਗੂ ਮੈਂ ਝੂਠੀ ਜ਼ਿੰਦਗੀ ਨਾ ਤਾਂ ਜਿਉਈ ਆ ਨਾ ਜਿਉਣੀ ਆ। ਮਰਦੇ ਦਮ ਤੱਕ ਸੱਚ ਬੋਲਿਆ, ਸੱਚ ਬੋਲਾਂਗੇ, ਚਾਹੇ ਉਹਦੀ ਸਜ਼ਾ ਜੋ ਮਰਜ਼ੀ ਭੁਗਤਣੀ ਪੈ ਜੇ, ਆਪਾਂ ਪਰਵਾਹ ਨਹੀਂ ਕਰਦੇ। ਸੋ ਆਪਣੀ ਜ਼ਿੰਦਗੀ ਵਾਹਿਗੁਰੂ ਦੀ ਆ, ਵਾਹਿਗੁਰੂ ਦੇ ਲੇਖੇ ਲਾਉਣੀ ਆ। ਅਤੇ ਜਾਂ ਜਿਹੜਾ ਕੋਈ ਬੰਦਾ ਇਸ, ਮੈਂ ਕਹਿੰਦੀ ਹਾਂ ਵਾਹਿਗੁਰੂ ਤੂੰ ਮੈਨੂੰ ਇੰਨਾ ਕੁ ਦੇ ਵੀ ਜਿਹੜਾ ਕੋਈ ਭੈਣ ਭਾਈ ਦੁਖੀ ਹੋਊਗਾ ਜਾਂ ਆਪਾਂ ਉਹਨਾਂ ਦੀ ਹੈਲਪ ਕਰਨੀ ਆ। ਬਸ ਆਪਾਂ ਜਾਂ ਤਾਂ ਜ਼ਿੰਦਗੀ ਤੋਂ ਹੁਣ ਹੈਲਪ ਕਰਨੀ ਆ ਲੋਕਾਂ ਦੀ ਅਤੇ ਜਾਂ ਆਪਣੇ ਲਈ ਜਿਉਣਾ। ਛੱਡ ਤਾਂ ਵੀਰੇ ਆਪਾਂ ਇੱਧਰ ਉੱਧਰ ਲੋਕਾਂ ਲਈ ਜਿਉਣਾ, ਸਭ ਦੇ ਗੋਲੀਆਂ ਮਾਰਤੀਆਂ ਆਪਾਂ, ਆਪਣਾ ਅੱਜ ਦੀ ਘੜੀ ਕੋਈ ਨਹੀਂ ਹੈਗਾ। ਆਪਾਂ ਕਹਿੰਦੇ ਬੱਚੇ ਆਪਦੇ ਘਰੇ ਸੌਖੇ ਰਹਿਣ, ਵਧੀਆ ਇਹਨਾਂ ਨੂੰ ਪਰਿਵਾਰ ਮਿਲਣ, ਪਰ ਆਪਾਂ ਜ਼ਿੰਦਗੀ 'ਚ ਵੀਰੇ ਸਿੰਗਲ ਰਹਿਣਾ, ਸਿੰਗਲ ਹੋ ਕੇ ਜਿਉਣਾ। ਵਿਦਆਊਟ ਪਰਮਾਤਮਾ ਤੋਂ ਹੁਣ ਮੇਰੀ ਜ਼ਿੰਦਗੀ 'ਚ ਕੋਈ ਜਗ੍ਹਾ ਨਹੀਂ ਲੈ ਸਕਦਾ। ਆਪਾਂ ਵਾਹਿਗੁਰੂ ਤੋਂ ਬਿਨਾਂ ਕਿਸੇ ਨੂੰ ਮੰਨਣਾ ਨਹੀਂ, ਨਾ ਸਿਰ ਝੁਕਾਉਣਾ। ਵਾਹਿਗੁਰੂ ਤੋਂ ਮੰਗਿਆ, ਮੰਗ ਕੇ ਖਾਂਦੇ ਹਾਂ ਅਤੇ ਮੰਗਦੇ ਰਵਾਂਗੇ, ਨਾ ਕਿਸੇ ਮੂਹਰੇ ਝੁਕਿਆ, ਨਾ ਕਿਸੇ ਨੂੰ ਝੁਕਾਇਆ। ਸੋ ਵਾਹਿਗੁਰੂ ਜੀ ਆਪ ਨੂੰ ਤੰਦਰੁਸਤੀ ਤਰੱਕੀ ਬਖਸ਼ੇ।